ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਲੰਧਰ ਦਾ ਇੱਕ ਨੌਜਵਾਨ ਪਿਛਲੇ ਦਿਨੀ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਦੀ ਇਲਾਜ ਦੌਰਾਨ ਹਸਪਤਾਲ ਵਿੱਚ ਅੱਜ ਮੌਤ ਹੋ ਗਈ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕਰਦੇ ਹੋਏ ਪੁਲਿਸ ਥਾਣੇ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਜਲੰਧਰ ਦੇ ਭਾਰਤ ਨਗਰ ਦਾ ਨੌਜਵਾਨ ਮੁਨੀਸ਼ ਬਾਈ ਦਿਨ ਪਹਿਲਾਂ ਕਮਲ ਵਿਹਾਰ ਅਤੇ ਬਸ਼ੀਰਪੁਰ ਗੇਟ ਦੇ ਨੇੜੇ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ ਸੀ। ਇਸ ਘਟਨਾ ਵਿੱਚ ਮਨੀਸ਼ ਦੀ ਬਾਈ ਦਿਨਾਂ ਬਾਅਦ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਪਰਿਵਾਰ ਵੱਲੋਂ ਮੁਲਜ਼ਮਾਂ ਵਿਰੁੱਧ ਕਾਰਵਾਈ ਨਾ ਹੋਣ ਦੇ ਚੱਲਦੇ ਜੀਆਰਪੀ ਪੁਲਿਸ ਸਟੇਸ਼ਨ ਜਲੰਧਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਦੋਸ਼ੀ ਲੜਕੇ ਦੇ ਚਾਚੇ ਨੂੰ ਪਿਛਲੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੇ ਪੁੱਤਰ ਦਾ ਕਤਲ ਦੀਨਾਨਾਥ ਦੀ ਸ਼ਹਿ ਉੱਤੇ ਕੀਤਾ ਗਿਆ, ਜੋ ਕਿ ਸ਼ਰੇਆਮ ਘੁੰਮ ਰਹੇ ਨੇ। ਗੋਲੀ ਮਨਕਰਨ ਨਾਂ ਦੇ ਵਿਅਕਤੀ ਵੱਲੋਂ ਚਲਾਈ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮਨੀਸ਼ ਤੇ ਗੋਲੀਆਂ ਚਲਾਉਣ ਦਾ ਮੁੱਖ ਦੋਸ਼ੀ ਮਨਕਰਨ ਅਜੇ ਵੀ ਫਰਾਰ ਹੈ। ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਅਤੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਉੱਥੇ ਹੀ ਜੀਆਰਪੀ ਪੁਲਿਸ ਸਟੇਸ਼ਨ ਦੇ ਇੰਚਾਰਜ ਨੇ ਦੱਸਿਆ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਜਲੰਧਰ ਦੇ ਭਾਰਤ ਨਗਰ ਦਾ ਨੌਜਵਾਨ ਬਾਈ ਦਿਨ ਪਹਿਲਾਂ ਕਮਲ ਵਿਹਾਰ ਦੇ ਗੇਟ ਨੇੜੇ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ ਸੀ। ਇਸ ਘਟਨਾ ਵਿੱਚ ਬਾਈ ਦਿਨਾਂ ਬਾਅਦ ਹੁਣ ਹਸਪਤਾਲ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪਰਿਵਾਰ ਵੱਲੋਂ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਜੀਆਰਪੀ ਪੁਲਿਸ ਸਟੇਸ਼ਨ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕਰਦੇ ਹੋਏ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਗਈ ਹੈ।
ਅਸੀਂ ਕੀ ਬੋਲੀਏ, ਇਸ ਸਮੇਂ ਤੇ ਸਾਡਾ ਬੱਚਾ ਖੋ ਲਿਆ।
ਕੀ ਨਾਮ ਕੀ ਤੁਹਾਡਾ?
ਲਵਲੀ।
ਕੌਣ ਲੱਗਦਾ ਸੀ ਮਨੀਸ਼?
ਮੇਰਾ ਬੇਟਾ ਲੱਗਦਾ ਸੀ, ਤਾਈ ਸੀ ਮੈਂ ਉਹਦੀ।
ਕੀ ਗੱਲ ਕੀ ਹੋਈ?
ਗੱਲ ਕੀ ਹੈ ਭਾਜੀ, ਗੱਲ ਸਾਨੂੰ ਕੁਛ ਨਹੀਂ ਪਤਾ। ਬੱਚੇ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਆ, ਉੱਥੇ ਕੋਈ ਉਹ ਬੱਚੇ ਦੀ ਸੁਣਵਾਈ ਨਹੀਂ। ਬੱਚਾ ਮੇਰਾ ਇਕੱਲਾ ਹੀ ਹੈ, ਉਹ ਪੰਜ ਛੇ ਮੁੰਡੇ ਆ, ਠੀਕ ਹੈ ਨਾ? ਬੱਚੇ ਦੀ ਕੋਈ ਨਹੀਂ। ਤੁਸੀਂ ਵੀਡੀਓ ਵੀ ਦੇਖੀ ਹੋਏਗੀ, ਮੇਰਾ ਬੱਚਾ ਇਕੱਲਾ ਹੀ ਹੈ। ਉਸ ਮੁੰਡੇ ਤੇ ਗੋਲੀ ਮਾਰਦਾ ਵੀ ਤੁਸੀਂ ਦੇਖਿਆ ਹੈ, ਠੀਕ ਹੈ ਨਾ? ਉਹ ਜਿਹੜਾ ਮਨਕਰਨ, ਉਹਨੇ ਗੋਲੀ ਮਾਰ ਕੇ ਖੁਦ ਬਿਆਨ ਦਿੱਤਾ ਹੈ ਕਿ ਤੂੰ ਲੈ ਦੀਨਾ ਰਾਤ ਨਾ ਹੋਰ ਪੰਗੇ। ਬਸ ਭਾਈ, ਸਾਨੂੰ ਇਸ ਗੱਲ ਦੇ ਪਤਾ, ਬਾਕੀ ਸਾਡਾ ਬੱਚਾ ਬਿਆਨ ਦੇ ਕੇ ਗਿਆ ਹੈ।
ਜਿਨ੍ਹਾਂ ਦਾ ਹੈ ਕੌਣ ਹੈ?
ਦੀਨਾਨਾਥ ਸਾਡੇ ਮਹੱਲੇ ਦਾ ਹੀ ਬੰਦਾ ਹੈ।
ਕੀ ਅਹ, ਜਿਹੜੀ ਲੜਕੀ ਦੀ ਗੱਲ ਵਿੱਚ ਆ ਰਹੀ ਹੈ ਤੇ ਦੋਸਤ
ਹਾਂਜੀ ਨਾ, ਇਹ ਆਪਸ ਚ ਇਹਨਾਂ ਦੀ ਫਰੈਂਡਸ਼ਿਪ ਸੀ ਬੱਚਿਆਂ ਦੀ।
ਉਹ ਕੁੜੀ ਵੀ ਪ੍ਰਵਾਸੀ ਆ ਤੇ ਇਹਦੇ ਨਾਲ ਵੀ ਪ੍ਰਵਾਸੀਆਂ ਦਾ ਪ੍ਰਧਾਨ ਆ।
ਠੀਕ ਹੈ ਨਾ?
ਤੇ ਉਹ
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਅਹ,
ਅਸੀਂ ਇਨਸਾਫ ਚਾਹੀਦਾ ਭਾਜੀ, ਸਾਨੂੰ ਕਿਸੇ ਨਾਲ ਕੁਛ ਲੈਣਾ ਦੇਣਾ ਨਹੀਂ। ਵੀਹ ਦਿਨ ਅਸੀਂ ਕਿ- ਕੋਈ ਐਕਸ਼ਨ ਨਹੀਂ ਲਿੱਤਾ। ਸਾਨੂੰ ਸੀ ਕਿ ਸਾਡਾ ਬੱਚਾ ਠੀਕ ਹੋ ਰਿਹਾ, ਠੀਕ ਹੈ। ਸਾਡੇ ਬੱਚੇ ਦਾ ਪਹਿਲਾਂ ਅਰਮਾਨ ਤੋਂ ਆਪਰੇਸ਼ਨ ਹੋਇਆ ਹੈ। ਤੁਸੀਂ ਅਰਮਾਨ ਹਸਪੀਟਲ ਤੋਂ ਵੀ ਪੁੱਛ ਸਕਦੇ, ਉਹਨਾਂ ਨੇ ਉਹਦੀ ਕ੍ਰਿਟੀਕਲ ਕੰਡੀਸ਼ਨ ਦੱਸ ਕੇ ਡੀਐਮਸੀ ਰੈਫਰ ਕੀਤਾ ਹੈ। ਠੀਕ ਹੈ। ਵੀਹ ਦਿਨ ਸਾਡਾ ਬੱਚਾ ਦਾਖਲ ਰਿਹਾ, ਐਂਡ 'ਚ ਸ਼ਨੀਵਾਰ ਨੂੰ ਉਹਦੀ ਡੈਥ ਹੋ ਚੁੱਕੀ।
ਪਤਾ ਨਹੀਂ ਭਾਜੀ ਕਿਉਂ ਨਹੀਂ ਕਰਦੇ। ਉਹਨਾਂ ਕੋਲ ਸਾਰੀ ਵੀਡੀਓ ਆ, ਉਹ ਗੋਲੀ ਮਾਰਦਾ ਮੁੰਡਾ ਵੀ ਸਾਫ਼ ਨਜ਼ਰ ਆ ਰਿਹਾ ਹੈ, ਪਰ ਫਿਰ ਵੀ ਸਾਡੇ ਬੱਚੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿਰਫ ਇਨਸਾਫ ਚਾਹੀਦਾ। ਇਸ ਸਮੇਂ ਸਾਡੇ ਬੱਚੇ ਦੀ ਮਿੱਟੀ ਪਲੀਤ ਹੋ ਰਹੀ ਹੈ, ਠੀਕ ਹੈ। ਵੀਹ ਸਾਲ ਦਾ ਬੱਚਾ ਆ, ਉਹਨੇ ਕੀ ਦੁਨੀਆ 'ਚ ਦੇਖਿਆ? ਉਹ ਤੇ ਦੁਨੀਆ 'ਚ ਆਇਆ ਨਾ ਆਇਆ ਇੱਕ ਬਰਾਬਰ ਹੈ। ਤੇ ਪਰ ਉਹ ਸ਼ਰੇਆਮ ਮੁੰਡੇ ਘੁੰਮ ਰਿਹਾ ਹੈ, ਸ਼ਰੇਆਮ ਮਨਕਰਨ ਹੋ ਗਿਆ, ਸਾਰੇ ਉਹ ਸ਼ਰੇਆਮ ਘੁੰਮਦੇ ਪਏ ਆ। ਉਹ ਹਾਲੇ ਵੀ ਕਹਿੰਦੇ ਕਹਿੰਦੇ ਜਿਹੜਾ ਬੋਲਿਆ ਸੀ ਉਹਦੇ ਤੇ ਵੀ ਗੋਲੀ ਚਲਾ ਦਾਂਗੇ, ਠੀਕ ਹੈ। ਸਾਡੇ ਬੱਚੇ ਹੋਰ ਵੀ ਆ, ਮਨਕਰਨ ਧਮਕੀਆਂ ਦੇ ਰਿਹਾ ਹੈ, ਠੀਕ ਹੈ, ਸਾਰੇ ਧਮਕੀਆਂ ਦੇ ਰਿਹਾ। ਅਸੀਂ ਕੀ ਕਰੀਏ? ਸਾਡਾ ਸਾਨੂੰ ਕੁਝ ਬਸ ਇਨਸਾਫ ਚਾਹੀਦਾ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਦੀ ਸੁਣੀ ਜਾਵੇ, ਸਾਡਾ ਬੱਚਾ ਜਿਹੜਾ ਬਿਆਨ ਲਿਖਾ ਗਿਆ ਉਹ ਬਿਆਨਾਂ ਦੇ ਰਿਕਾਰਡਿੰਗ ਚੱਲਿਆ ਜਾਵੇ, ਠੀਕ ਹੈ। ਸਾਨੂੰ ਇਹ ਕਿ ਅਸੀਂ ਉਹ ਬਿਆਨਾਂ ਦੀ ਫੋਟੋ ਨਹੀਂ ਖਿੱਚੀ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ।
ਇਹ ਬਾਰਾਂ ਸੱਤ ਪੱਚੀ ਨੂੰ ਜਿਹੜਾ ਆ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਅ, ਮਨੀਸ਼ ਨਾਮ ਦਾ ਲੜਕਾ ਜਿਹੜਾ ਆ ਉਹ ਜ਼ਖਮੀ ਹੋਇਆ ਸੀਗਾ, ਜੋ ਅਸੀਂ ਅ, ਜਿਹੜਾ ਆ ਉਹਦੇ ਬ੍ਰਦਰ ਦੇ ਤੇ ਬਾਅਦ ਵਿੱਚ ਉਹਦੇ ਜਿਹੜੇ ਮਨੀਸ਼ ਦੇ ਵੀ ਡਾਕਟਰ ਦੀ ਰਾਏ ਲੈ ਕੇ ਜਿਹੜੇ ਬਿਆਨ ਕਲਮਬੰਦ ਕੀਤੇ ਸੀਗੇ ਤੇ ਕੇਸ ਰਜਿਸਟਰ ਜਿਹੜਾ ਆ ਅਸੀਂ ਕਰ ਦਿੱਤਾ ਸੀਗਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ, ਇੱਕ ਸੌ ਨੌ ਬੀਐਨਐਸ ਦੇ ਤਹਿਤ। ਤੇ ਉਹਦੇ ਵਿੱਚ ਦੋ ਅ, ਵਿਅਕਤੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਕੇਸ ਇਹਨਾਂ ਨੇ ਦਰਜ ਕਰਵਾਇਆ ਸੀਗਾ, ਇੱਕ ਮਨਕਰਨ ਦੇ ਨਾਂ ਤੇ ਤੇ ਇੱਕ ਅ, ਰਾਜੇ ਦੇ ਨਾਂ ਤੇ, ਜਿਹਦੇ ਵਿੱਚੋਂ ਰਾਜੇ ਨੂੰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਆ। ਮਨਕਰਨ ਦੀ ਜਿਹੜੀ ਆ ਉਹ ਅਸੀਂ ਫੜਨ ਦੇ ਜਿਹੜੇ ਉਪਰਾਲੇ ਕਰ ਲਏ। ਕੱਲ੍ਹ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਉਹ ਅ, ਲੜਕੇ ਦੀ ਜਿਹੜੀ ਉਹ ਡੈਥ ਹੋ ਗਈ ਤੇ ਜਿਹਦਾ ਵਿੱਚ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਹੈ ਤੇ ਉਹ ਅਸੀਂ ਅ, ਉਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ ਕਰਨ ਦੇ ਉਹਨੇ ਆ ਕੇ ਇਤਲਾਹ ਦਿੱਤੀ ਤੇ ਇੱਕ ਸੌ ਤਿੰਨ ਬੀਐਨਐਸਐਸ, ਤਿੰਨ ਸੌ ਦੋ ਆਈਪੀਸੀ ਦਾ ਜਾਣੀ ਕਿ ਵਾਧਾ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੋਸਟਮਾਰਟਮ ਜਿਹੜਾ ਆ ਉਹ ਸਿਵਲ ਹਸਪਤਾਲ ਤੋਂ ਕਰਵਾਤਾ।
ਇਹਦੇ ਵਿੱਚ ਕੀ ਪਤਾ ਲੱਗਾ ਕਿ ਗੋਲੀ ਉਹਦੇ ਪੇਟ ਦੇ ਵਿੱਚ ਲੱਗੀ ਸੀ ਜਾਂ ਲੱਤ ਦੇ ਵਿੱਚ ਲੱਗੀ ਸੀ?
ਗੋਲੀ ਮਿਲ ਕੇ ਉਹਦੇ ਪੇਟ ਦੀ ਹੈ, ਪੇਟ 'ਚ ਲੱਗੀ ਹੈਗੀ ਹੈ, ਉਹ ਡਾਕਟਰ ਰਿਪੋਰਟ ਦੇ ਮੁਤਾਬਕ।
ਹੁਣ ਤੱਕ ਇਸ ਕੇਸ 'ਚ ਕਿੰਨੇ ਕੁ ਅਰੈਸਟ ਹੋ ਚੁੱਕੇ ਨੇ ਤੇ ਪਰਿਵਾਰ ਦੀ ਕੀ ਮੰਗ ਹੈ ਕਿ ਉਹ ਧਰਨਾ ਲੱਗ ਰਿਹਾ?
ਇਹਦੇ ਵਿੱਚ ਜਿਹੜਾ ਬਾਈ ਨੇਮ ਕੇਸ ਦਰਜ ਸੀਗਾ, ਦੋ ਬੰਦਿਆਂ ਦੇ ਖਿਲਾਫ ਸੀ। ਉਹਦੇ ਵਿੱਚ ਜਿਹੜਾ ਇੱਕ ਅਰੈਸਟ ਹੋ ਚੁੱਕਾ ਹੈ ਤੇ ਇੱਕ ਜਿਹੜਾ ਮਨਕਰਨ ਹੈ, ਜਿਹਨੇ ਗੋਲੀ ਚਲਾਈ ਹੈ, ਉਹ ਜਿਹੜਾ ਹੈ ਭਗੌੜਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਵੱਲੋਂ ਐਲੀਗੇਸ਼ਨ ਲਗਾ ਰਹੇ ਨੇ ਥੋੜੇ ਜਿਹੇ, ਕਿਸ ਤਰ੍ਹਾਂ ਦੇ ਤੁਸੀਂ?
ਪਰਿਵਾਰ ਦੀ ਕੀ ਮੰਗ ਹੈ? ਧਰਨਾ ਲੱਗ ਰਿਹਾ।
ਦੇਖੋ, ਉਹਨਾਂ ਦਾ ਅਹ, ਕਿਸੇ ਤੇ ਆਰੋਪ ਆਰੋਪ ਲਾਉਣਾ ਉਹਨਾਂ ਦਾ ਅਧਿਕਾਰ ਹੈਗਾ ਆ। ਅਸੀਂ ਜਿਹੜਾ ਅਕੋਰਡਿੰਗ ਟੂ ਲਾ, ਕਾਨੂੰਨ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਟਾਈਮ ਟੂ ਟਾਈਮ ਜਿਹੜੇ ਆ ਉਹ ਕਰ ਰਹੇ ਹਾਂ। ਤੇ ਇਹ ਕੱਲ ਜਿਹੜਾ ਆ ਇਹ ਅ, ਲੜਕੇ ਦਾ ਚਾਚਾ ਜਿਹੜਾ ਵਿਸ਼ਾਲ ਚੀਕੂ ਹੈਗਾ, ਇਹ ਬਾਰਾਂ ਤਰੀਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਕਦੇ ਵੀ ਸਾਡੇ ਕੋਲ ਨਹੀਂ ਆਇਆ। ਕੱਲ ਇਹਨੇ ਆ ਕੇ ਕਿਹਾ ਜੀ ਜੀ ਵੀ ਉਹ ਜੀ ਅ, ਇੱਕ ਕੋਈ ਦੀਨਾਨਾਥ ਤੇ ਇੱਕ ਹੋਰ ਦੋ ਤਿੰਨ ਬੰਦਿਆਂ ਦੇ ਨਾਲ ਆ ਵੀ ਉਹਨਾਂ ਦੇ ਕਹਿਣ ਤੇ ਗੋਲੀ ਜਿਹੜੀ ਆ ਉਹ ਚਲਾਈ ਗਈ ਹੈ। ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਜੇਕਰ ਅ, ਤੁਸੀਂ ਕੋਈ ਐਪਲੀਕੇਸ਼ਨ ਮੂਵ ਕਰਦੇ ਹੋ, ਜੇਕਰ ਆਫਟਰ ਇਨਕੁਆਇਰੀ ਜੇਕਰ ਕੋਈ ਉਹਨਾਂ ਦੇ ਖਿਲਾਫ ਕੋਈ ਅ, ਪੁਖਤਾ ਸਬੂਤ ਸਾਹਮਣੇ ਆਣਗੇ ਤੇ ਉਹਨਾਂ ਨੂੰ ਜ਼ਰੂਰ ਜਿਹੜਾ ਅਸੀਂ ਐਡ ਕਰਾਂਗੇ।
ਬਿਆਨਾਂ ਦੇ ਵਿੱਚ ਕਿੰਨੇ ਆਰੋਪੀਆਂ ਦੇ ਨਾਮ ਲਿਖਾਏ ਤੇ ਕਿੰਨੇ ਹੁਣ ਤੱਕ ਅਰੈਸਟ ਹੋਏ?
ਦੋ ਵਿਅਕਤੀਆਂ ਦੇ ਨਾਂ ਲਿਖ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ
ਸੀਸੀਟੀਵੀ ਵਿੱਚ ਕੋਈ ਦੀਨਾਨਾਥ ਵਗੈਰਾ ਨਜ਼ਰ ਆਏ ਸੀ ਜਿਨ੍ਹਾਂ ਦਾ ਆਰੋਪ ਲਗਾ ਰਹੇ ਨੇ?
ਦੀਨਾਨਾਥ ਜੀ ਜਿਹੜਾ ਫੁਟੇਜ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ।
ਠੀਕ ਹੈ। ਇਹਦੇ ਵਿੱਚ ਰਾਜੇ ਨੂੰ ਜਦੋਂ ਤੁਸੀਂ ਅਰੈਸਟ ਕੀਤਾ ਸੀ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਕਿ ਗੋਲੀ ਚਲਾਉਣ ਦਾ ਕਾਰਨ ਕੀ ਸੀ?
ਔਰ ਰਾਜੇ ਨੇ ਤੇ ਦੱਸਿਆ ਵੀ ਗੋਲੀ ਜਿਹੜੀ ਆ ਉਹ ਮੈਂ ਨਾਲ ਜ਼ਰੂਰ ਗਿਆ ਆ ਤੇ ਗੋਲੀ ਜਿਹੜੀ ਆ ਉਹ ਮਨਕਰਨ ਨੇ ਚਲਾਈ।
ਕਾਰਨ ਨਹੀਂ ਦੱਸਿਆ।
ਇਸ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜਾ ਅਹ, ਪਰਿਜਨ ਕਹਿ ਰਹੇ, ਘਰ ਦੇ ਪਰਿਵਾਰਕ ਮੈਂਬਰ ਕਹਿ ਰਹੇ ਕਿ ਬਿਆਨ ਮਰਨ ਤੋਂ ਪਹਿਲੇ ਜਿਹੜੇ ਬਿਆਨ ਦਿੱਤੇ ਸੀ, ਉਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਨੇ ਬਿਆਨ ਚੇਂਜ ਕੀਤੇ?
ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਡਾਕਟਰ ਸਾਹਿਬ ਦੀ ਰਾਏ ਲੈ ਕੇ ਬਿਆਨ ਦਰਜ ਕੀਤੇ ਸੀਗੇ, ਉਹਨਾਂ ਬਿਆਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਆ। ਔਰ ਜਿਹੜੇ ਸਟਾਰਟਿੰਗ ਜਿਹੜੇ ਉਹਦੇ ਭਰਾ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਉਹ ਵੀ ਉਹ ਜਿਹੜੇ ਆ ਉਹ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਕਾਰਵਾਈ ਕੀਤੀ ਗਈ ਆ।